ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਜਿਹੜੀਆਂ ਭੈਣਾਂ ਮੇਰੇ ਨਾਲ ਪਹਿਲੀ ਵਾਰ ਜੁੜ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਸਾਨੂੰ ਤੁਹਾਨੂੰ ਸਾਡੀ ਜਿਹੜੀ ਵੀਡੀਓ ਦਾ ਨੋਟੀਫਿਕੇਸ਼ਨ ਉਹ ਜਲਦੀ ਤੋਂ ਜਲਦੀ ਮਿਲ ਸਕੇ ਜੀ। ਠੀਕ ਹੈ ਜੀ, ਅਸੀਂ ਹਮੇਸ਼ਾ ਤੁਹਾਡੇ ਵਾਸਤੇ ਨਿਊ ਹੀ ਆਈਟਮ ਲੈ ਕੇ ਆਉਂਦੇ ਰਹਿੰਦੇ ਹਾਂ। ਅੱਜ ਦੀ ਜਿਹੜੀ ਆਈਟਮ ਰਹਿਣ ਵਾਲੀ ਆ, ਪਾਰਟੀ ਵੇਅਰ ਸੂਟਾਂ ਦੀ ਰਹਿਣ ਵਾਲੀ ਆ। ਬਹੁਤ ਹੀ ਟ੍ਰੈਂਡਿੰਗ ਪਾਰਟੀ ਵੇਅਰ ਤੁਹਾਡੇ ਵਾਸਤੇ ਯੂਨੀਕ ਜੇ ਅਸੀਂ ਸੂਟ ਲੈ ਕੇ ਆਏ ਹਾਂ ਜੀ। ਠੀਕ ਹੈ ਜੀ, ਇਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਵਾਂਗੇ ਖਾਦੀ ਦੇ ਪੀਸ, ਠੀਕ ਹੈ, ਜਿਨ੍ਹਾਂ ਦੀ ਪ੍ਰਾਈਸ ਦੋ ਸੌ ਰਹੂਗੀ। ਖਾਦੀ ਦੇ ਪੀਸ ਵੀ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਕੱਟ ਰਹੂਗੀ ਜੀ ਪੌਣੇ ਪੰਜ ਤੱਕ ਤੇ ਪੰਜ ਤੱਕ ਵੀ ਰਹਿਣ ਵਾਲੀ ਹੈ ਜੀ। ਵੀਡੀਓ ਮੇਰੀ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ ਜੀ। ਲਾਸਟ ਦੇ ਵਿੱਚ ਅਸੀਂ ਤੁਹਾਨੂੰ ਪੀਸ ਦਿਖਾਵਾਂਗੇ ਜਿਹੜੇ ਪਲੇਨ ਤੁਹਾਡੇ ਵਾਸਤੇ ਵਰਕ ਵਾਲੇ ਅਸੀਂ ਪੀਸ ਲੈ ਕੇ ਆਏ, ਜਿਨ੍ਹਾਂ ਦੀ ਪ੍ਰਾਈਸ ਦੋ ਸੌ ਰੁਪਏ ਰਹਿਣ ਵਾਲੀ ਹੈ। ਕੱਟ ਰਹੂਗੀ ਪੰਜ ਤੱਕ ਵੀ ਰਹੂਗੀ, ਪੌਣੇ ਪੰਜ ਤੱਕ ਵੀ ਰਹਿਣ ਵਾਲੀ ਹੈ ਕੱਟ। ਠੀਕ ਹੈ ਜੀ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਉਣੇ ਆ ਜਿਹੜੇ ਅਸੀਂ ਪਾਰਟੀ ਵੇਅਰ ਸੂਟ ਲੈ ਕੇ ਆਏ ਆ, ਉਹ ਸਾਡੇ ਇੱਕ ਕਸਟਮਰ ਦਾ ਸੂਟ ਰੈਡੀ ਹੋਇਆ, ਤੁਹਾਨੂੰ ਰੈਡੀ ਹੋਇਆ ਸੂਟ ਵੀ ਦਿਖਾਵਾਂਗੇ। ਚੈੱਕ ਕਰਦੇ ਹੋ ਤੁਸੀਂ। ਇਹਦੇ ਅਸੀਂ ਤੁਹਾਡੇ ਵਾਸਤੇ ਜਿਹੜੇ ਸੂਟ ਲੈ ਕੇ ਆਏ, ਗੋਲਡ ਕ੍ਰਸ਼ ਦੇ ਵਿੱਚ ਲੈ ਕੇ ਆਏ ਆ ਜੀ। ਚੈੱਕ ਕਰੋ। ਠੀਕ ਹੈ ਜੀ, ਗੋਲਡ ਕ੍ਰਸ਼ ਦੇ ਵਿੱਚ ਰਹੂਗਾ, ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਰਹਿਣ ਵਾਲੀ ਹੈ। ਚੈੱਕ ਕਰੋ ਜੀ, ਇਹ ਅਸੀਂ ਰੈਡੀ ਕੀਤਾ ਕਿਸੇ ਕਸਟਮਰ ਦਾ ਸੂਟ। ਦੇਖ ਸਕਦੇ ਹੋ, ਸਾਈਡ ਤੇ ਅਸੀਂ ਇਹਨੂੰ ਪਾਈਪਿੰਗ ਲਗਾ ਕੇ ਵੀ ਫਿਨਿਸ਼ਿੰਗ ਦਿੱਤੀ ਗਈ ਹੈ। ਠੀਕ ਹੈ ਜੀ, ਗੋਲਡ ਕ੍ਰਸ਼ ਦੇ ਵਿੱਚ ਰਹਿਣ ਵਾਲਾ ਹੈ ਸੂਟ, ਬੜਾ ਪਿਆਰਾ ਜਿਹਾ ਡਿਜੀਟਲ ਪ੍ਰਿੰਟ ਰਹਿਣ ਵਾਲਾ ਜੀ। ਇਹ ਅਸੀਂ ਇਹਦੇ ਨਾਲ ਡਬਲ ਸ਼ੇਡਡ ਕਰਵਾਇਆ ਦੁਪੱਟਾ। ਠੀਕ ਹੈ, ਉੱਪਰ ਲੈਸ ਲਗਾ ਕੇ ਫਿਨਿਸ਼ਿੰਗ ਦਿੱਤੀ ਹੈ ਪੂਰੀ ਦੁਪੱਟੇ ਨੂੰ, ਲੈਸ ਲਗਾਈ ਹੈ, ਫਿਨਿਸ਼ਿੰਗ ਦਿੱਤੀ ਹੈ ਦੁਪੱਟੇ ਨੂੰ ਅਸੀਂ। ਠੀਕ ਹੈ ਜੀ, ਡਬਲ ਸ਼ੇਡਡ ਦੁਪੱਟਾ ਰਹੂਗਾ ਇਹਦੇ ਨਾਲ। ਤੇ ਇਹ ਵਾਲੀ ਰਹਿਣ ਵਾਲੀ ਹੈ ਪਿਓਰ ਸ਼ਿਮਰ ਦੇ ਵਿੱਚ ਬਾਟਮ। ਦੇਖੋ ਜੀ, ਪਿਓਰ ਸ਼ਿਮਰ ਦੇ ਵਿੱਚ ਬਾਟਮ ਰਹਿਣ ਵਾਲੀ ਹੈ। ਠੀਕ ਹੈ ਜੀ, ਗੋਲਡ ਕ੍ਰਸ਼ ਦਾ ਨਿਊ ਟ੍ਰੈਂਡਿੰਗ ਸੂਟ ਲੈ ਕੇ ਆਏ ਤੁਹਾਡੇ ਵਾਸਤੇ, ਨਿਊ ਸਟਾਫ ਆਇਆ ਜੀ ਇਹ। ਠੀਕ ਹੈ ਜੀ, ਗੋਲਡ ਕ੍ਰਸ਼, ਉਹ ਵੀ ਡਿਜੀਟਲ ਪ੍ਰਿੰਟ ਦੇ ਵਿੱਚ। ਪਹਿਲਾਂ ਪਲੇਨ ਸਟਾਫ ਆਉਂਦਾ ਸੀ, ਹੁਣ ਡਿਜੀਟਲ ਪ੍ਰਿੰਟ ਦੇ ਵਿੱਚ ਆਇਆ। ਬਹੁਤ ਸੋਹਣਾ ਸੂਟ ਲੱਗਦਾ, ਪਾਰਟੀ ਵੇਅਰ ਸੂਟ ਰੈਡੀ ਹੁੰਦਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਪਿਆਰਾ ਸੂਟ ਰਹਿਣ ਵਾਲਾ। ਇਹਦੇ ਨਾਲ ਤੁਹਾਨੂੰ ਸੂਟ ਦਿਖਾਵਾਂਗੇ ਜਿਹੜੇ ਸੂਟ ਤੁਸੀਂ ਕਿਸੇ ਮੇਰੀ ਭੈਣ ਨੇ ਬਾਈ ਕਰਨੇ ਆ, ਪਾਰਟੀ ਵੇਅਰ ਸੂਟ ਬਾਈ ਕਰਨੇ ਆ। ਚੈੱਕ ਕਰ ਸਕਦੇ ਹੋ ਜੀ, ਇਹ ਲਾਈਟ ਜਾਂ ਮਹਿੰਦੀ ਸ਼ੇਡ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ, ਪਲੇਨ ਇਹਦੇ ਨਾਲ ਰਹੂਗੀ, ਸ਼ਿਮਰ ਦੀ, ਪਿਓਰ ਸ਼ਿਮਰ ਦੀ ਬਾਟਮ ਰਹਿਣ ਵਾਲੀ ਹੈ। ਚੈੱਕ ਕਰੋ, ਮਹਿੰਦੀ ਸ਼ੇਡ ਦੇ ਵਿੱਚ ਰਹਿਣ ਵਾਲਾ ਹੈ।
ਠੀਕ ਹੈ ਜੀ, ਪ੍ਰਾਈਸ ਰਹੂਗੀ ਇਹਦੀ ਚੌਦਾਂ ਸੌ ਰੁਪਏ। ਇਸ ਸੂਟ ਦੀ ਪ੍ਰਾਈਸ ਚੌਦਾਂ ਸੌ ਰਹਿਣ ਵਾਲੀ ਹੈ। ਬਿਲਕੁਲ ਜੈਨੂਅਨ ਜੀ ਪ੍ਰਾਈਸ ਲੈ ਕੇ ਆਏ ਆ। ਮਾਰਕੀਟ ਦੇ ਵਿੱਚ ਤੁਹਾਨੂੰ ਦੋ ਹਜ਼ਾਰ ਤੋਂ ਘੱਟ ਇਹ ਸੂਟ ਨਹੀਂ ਮਿਲਣਾ ਜੀ। ਨਿਊ ਆਈਟਮ ਆ ਤੁਹਾਡੇ ਵਾਸਤੇ। ਬਹੁਤ ਸੋਹਣੇ ਸੋਬਰ ਸਿੰਪਲ ਸੂਟ ਰੈਡੀ ਹੋਣੇ ਆ, ਸੋਬਰ ਜਿਹੇ ਸੂਟ ਰੈਡੀ ਹੋਣੇ ਆ। ਇਹ ਪੀਚ ਕਲਰ ਦੇ ਵਿੱਚ ਦੇਖੋ ਜੀ, ਇਹ ਰਹੂਗੀ ਇਹਦੇ ਨਾਲ ਪਲੇਨ ਬਾਟਮ। ਇਹ ਪੀਚ ਕਲਰ ਦੇ ਵਿੱਚ ਹੈ। ਗੋਲਡ ਕ੍ਰਸ਼ ਸਟੱਫ ਲੈ ਕੇ ਆਏ ਆ ਡਿਜੀਟਲ ਪ੍ਰਿੰਟ ਦੇ ਵਿੱਚ। ਠੀਕ ਹੈ ਜੀ, ਬਹੁਤ ਸਿੰਪਲ ਸੋਬਰ ਸੂਟ ਰੈਡੀ ਹੋਣੇ ਆ। ਜਿਹੜੀਆਂ ਮੇਰੀਆਂ ਭੈਣਾਂ ਥੋੜੇ ਸੋਬਰ ਸੂਟ ਪਸੰਦ ਕਰਦੀਆਂ, ਉਹਨਾਂ ਲਈ ਬਹੁਤ ਨਿਊ ਆਈਟਮ ਆ ਜੀ। ਡਿਜੀਟਲ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਸਟੱਫ ਗੋਲਡ ਕ੍ਰਸ਼ ਰਹਿਣ ਵਾਲਾ। ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ, ਗੋਲਡ ਕ੍ਰਸ਼ ਰਹੂਗਾ ਜੀ ਸਟੱਫ। ਪਾਰਟੀ ਵੇਅਰ ਸੂਟ ਹੈ ਜੀ। ਇਹਦੇ ਵਿੱਚ ਇੱਕ ਆਊਗਾ ਆਫ ਵਾਈਟ। ਆਫ ਵਾਈਟ ਦੇ ਨਾਲ ਜਿਹੜੀ ਅਸੀਂ ਬਾਟਮ ਮੈਚ ਕੀਤੀ ਹੈ ਜੀ, ਇਹਦੇ ਵਿੱਚ ਜੋ ਫਲਾਵਰ ਦਿੱਤਾ ਗਿਆ ਪਿੰਕ ਸ਼ੇਡ, ਉਹਦੇ ਨਾਲ ਅਸੀਂ ਮੈਚਿੰਗ ਬਾਟਮ ਲਗਾਈ ਹੈ ਸ਼ਿਮਰ ਦੇ ਵਿੱਚ। ਮੈਚਿੰਗ ਬਾਟਮ ਲਗਾਈ ਹੈ ਸ਼ਿਮਰ ਦੇ ਵਿੱਚ। ਠੀਕ ਹੈ ਜੀ, ਮੈਚਿੰਗ ਅਸੀਂ ਸ਼ਿਮਰ ਦੇ ਵਿੱਚ ਬਾਟਮ ਲਗਾਈ ਹੈ। ਬੜਾ ਸੋਹਣਾ ਜਿਹਾ ਡਿਜ਼ਾਈਨ ਹੈ, ਬੜਾ ਸੋਹਣਾ ਜਿਹਾ ਪ੍ਰਿੰਟ ਹੈ ਜੀ। ਠੀਕ ਹੈ ਜੀ। ਹਾਂਜੀ, ਇਹ ਇੱਕ ਤੁਹਾਨੂੰ ਦਿਖਾਇਆ ਸੀ ਮਹਿੰਦੀ ਸ਼ੇਡ ਦੇ ਵਿੱਚ, ਡਿਜੀਟਲ ਪ੍ਰਿੰਟ ਹੈ, ਗੋਲਡ ਕ੍ਰਸ਼ ਹੈ। ਬਹੁਤ ਸੋਹਣੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਅਸੀਂ। ਠੀਕ ਹੈ ਜੀ, ਇਹ ਆਫ ਵਾਈਟ ਦੇ ਵਿੱਚ ਸੀਗਾ। ਇਹਦੇ ਨਾਲ ਜਿਹੜੀ ਬਾਟਮ ਲਗਾਈ ਅਸੀਂ ਪਿੰਕ ਸ਼ੇਡ ਦੇ ਵਿੱਚ ਲਗਾਈ ਹੈ। ਚੈੱਕ ਕਰੋ, ਇਹ ਨਾ ਐਦਾਂ ਦਾ ਸਟੱਫ ਹੈ, ਕੋਈ ਚੁੱਭਣ ਵਾਲਾ ਸਟੱਫ ਨਹੀਂ ਹੈਗਾ ਜੀ। ਕੋਸਟਲੀ ਸਟੱਫ ਰਹਿਣ ਵਾਲਾ। ਅਸੀਂ ਤੁਹਾਨੂੰ ਸਿਰਫ ਜੈਨੂਅਨ ਜੀ ਪ੍ਰਾਈਸ ਦੇ ਰਹੇ ਹਾਂ। ਇਹ ਪੀਚ ਕਲਰ ਦੇ ਵਿੱਚ ਸੀਗਾ। ਠੀਕ ਹੈ ਜੀ, ਇਹ ਪੀਚ ਕਲਰ ਦੇ ਵਿੱਚ ਹੈ, ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਇਹ ਹੈਗਾ ਸੀ ਆਫ ਵਾਈਟ ਦੇ ਵਿੱਚ। ਇਹ ਆਫ ਵਾਈਟ ਦੇ ਵਿੱਚ ਰਹਿਣ ਵਾਲਾ। ਠੀਕ ਹੈ ਜੀ, ਇਹਦੇ ਵਿੱਚ ਇੱਕ ਕਲਰ ਹੋਰ ਤੁਹਾਨੂੰ ਮਿਲਣਗੇ। ਇੱਕ ਇਹ ਵਾਲਾ ਕਲਰ ਚੈੱਕ ਕਰੋ। ਇਹਦੇ ਨਾਲ ਜਿਹੜੀ ਅਸੀਂ ਬਾਟਮ ਲਗਾਈ ਹੈ ਨਾ, ਉਹ ਲਗਾਈ ਹੈ ਬੇਸ ਨਾਲ ਦੀ। ਠੀਕ ਹੈ, ਸਕਿਨ ਕਲਰ ਦੀ ਬਾਟਮ ਲਗਾਈ ਹੈ। ਇਹ ਬਾਟਮ ਜਿਹੜੀ ਲਗਾਈ ਹੈ ਕ੍ਰਸ਼ ਦੇ ਵਿੱਚ ਹੀ ਲਗਾਈ ਹੈ ਜੀ। ਇਹਦੀ ਜਿਹੜੀ ਪ੍ਰਾਈਸ ਰਹੂਗੀ ਸਾਢੇ ਚੌਦਾਂ ਸੌ ਰਹੂਗੀ। ਬਾਟਮ ਕੋਸਟਲੀ ਹੈ ਜੀ, ਕ੍ਰਸ਼ ਦੇ ਵਿੱਚ ਹੀ ਲਗਾਈ ਹੈ। ਚੈੱਕ ਕਰੋ ਜੀ, ਬਹੁਤ ਪਿਆਰੇ ਸੋਹਣੇ ਜਿਹੇ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸੂਟ। ਕ੍ਰਸ਼ ਦੇ ਵਿੱਚ ਹੀ ਬਾਟਮ ਰਹੂਗੀ। ਪ੍ਰਾਈਸ ਰਹੂਗਾ ਇਹਦੇ ਸਾਢੇ ਚੌਦਾਂ ਸੌ। ਦੂਸਰੇ ਸੂਟਾਂ ਦਾ ਪ੍ਰਾਈਸ ਰਹਿਣ ਵਾਲਾ। ਹਾਂਜੀ, ਇਹ ਫਰੋਜੀ ਕਲਰ ਸੀ। ਠੀਕ ਹੈ ਜੀ, ਇਹਦੇ ਨਾਲ ਬਾਟਮ ਅਸੀਂ ਤੁਹਾਨੂੰ ਜਿਹੜਾ ਅਸੀਂ ਇੱਕ ਸੂਟ ਰੈਡੀ ਕੀਤਾ ਐਦਾਂ ਦਾ, ਇਹ ਵਾਲਾ ਸੂਟ ਅਸੀਂ ਰੈਡੀ ਕੀਤਾ ਸੀ। ਇਹ ਬਹੁਤ ਪਿਆਰਾ ਸੂਟ ਬਣਦਾ ਜੀ ਇਹ ਵਾਲਾ।
ਠੀਕ ਹੈ ਜੀ, ਫਰੋਜ਼ੀ ਕਲਰ, ਪ੍ਰਾਈਸ ਰਹੂਗੀ ਚੌਦਾਂ ਸੌ ਰੁਪਏ। ਇਹ ਵਾਲਾ ਜਿਹੜਾ ਸੂਟ ਰਹੂਗਾ ਜੀ, ਇਹ ਹੈਂਡ ਵਰਕ ਟੱਚ ਹੈ। ਇਹ ਔਰਗੈਂਜਾ, ਇਹ ਜਿਹੜਾ ਸਟੱਫ ਰਹਿਣ ਵਾਲਾ ਔਰਗੈਂਜ਼ਾ ਦੇ ਵਿੱਚ ਰਹਿਣ ਵਾਲਾ ਜੀ, ਗੋਲਡ ਔਰਗੈਂਜ਼ਾ ਦੇ ਵਿੱਚ ਰਹਿਣ ਵਾਲਾ, ਆਰੀ ਵਰਕ ਹੋਇਆ ਸਾਰੇ ਉੱਪਰ। ਸਾਢੇ ਅਠਾਰਾਂ ਸੌ ਦੀ ਪ੍ਰਾਈਸ ਰਹੂਗੀ। ਟਿਸ਼ੂ ਔਰਗੈਂਜ਼ਾ ਰਹਿਣ ਵਾਲਾ ਜੀ, ਇਹ ਵੀ ਟਿਸ਼ੂ ਔਰਗੈਂਜ਼ਾ ਰਹਿਣ ਵਾਲਾ, ਸਾਢੇ ਚੌਦਾਂ ਸੌ, ਸੌਰੀ, ਸਾਢੇ ਅਠਾਰਾਂ ਸੌ ਦੀ ਪ੍ਰਾਈਸ ਰਹੂਗੀ। ਇਹ ਵਾਲਾ ਰਹੂਗਾ ਚਨੂਨ ਦੇ ਵਿੱਚ, ਇਹਦੀ ਪ੍ਰਾਈਸ ਵੀ ਰਹੂਗੀ ਸਾਢੇ ਅਠਾਰਾਂ ਸੌ ਰੁਪਏ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਅਸੀਂ ਤੁਹਾਨੂੰ ਦਿਖਾਵਾਂਗੇ ਪਲੇਨ ਪੀਸ। ਖਾਦੀ ਦੇ ਵਿੱਚ ਲੈ ਕੇ ਆਏ ਪਲੇਨ ਪੀਸ, ਜਿਨ੍ਹਾਂ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ, ਜਿਨ੍ਹਾਂ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ ਸਿਰਫ ਦੋ ਸੌ ਰੁਪਏ ਪਰ ਮੀਟਰ ਦੇ ਨਾਲ ਤੁਹਾਨੂੰ ਪੀਸ ਪਊਗਾ। ਠੀਕ ਹੈ ਜੀ, ਬਹੁਤ ਪਿਆਰੇ ਪੀਸ ਲੈ ਕੇ ਆਏ ਹਾਂ ਖਾਦੀ ਦੇ ਵਿੱਚ, ਤੁਹਾਡੇ ਵਾਸਤੇ ਦਿਖਾਉਣ ਲੱਗੇ ਹਾਂ ਤੁਹਾਨੂੰ। ਹਾਂਜੀ, ਇਹ ਰਹਿਣਗੇ ਪਲੇਨ ਪੀਸ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਜਿਹੜੇ ਪਲੇਨ ਪੀਸ ਲੈ ਕੇ ਆਏ ਖਾਦੀ ਦੇ ਵਿੱਚ ਲੈ ਕੇ ਆਏ ਆ। ਸਟੱਫ ਚੈੱਕ ਕਰੋ ਜੀ, ਬਹੁਤ ਫਾਈਨ ਸਟੱਫ ਹੈ, ਵਰਕ ਦੇ ਲਈ ਬਹੁਤ ਵਧੀਆ ਸਟੱਫ ਰਹਿਣ ਵਾਲਾ ਜੀ। ਚੈੱਕ ਕਰੋ, ਤੁਹਾਨੂੰ ਦਿਖਾਉਣੇ ਆ ਜੀ। ਖਾਦੀ ਦੇ ਵਿੱਚ ਸੈਲਫ ਪ੍ਰਿੰਟ ਬਣਿਆ ਹੋਇਆ ਖਾਦੀ ਦੇ ਵਿੱਚ। ਦੇਖੋ ਜੀ, ਨਜ਼ਦੀਕ ਤੋਂ ਦੇਖੋ ਸਟੱਫ ਤੁਸੀਂ, ਸਿਲਕ ਖਾਦੀ ਰਹਿਣ ਵਾਲੀ ਹੈ ਜੀ ਇਹ। ਠੀਕ ਹੈ ਜੀ, ਕੱਟ ਰਹੂਗੀ ਚਾਰ ਮੀਟਰ ਤੋਂ ਲੈ ਕੇ ਸਾਢੇ ਚਾਰ ਵੀ, ਪੌਣੇ ਪੰਜ ਵੀ ਰਹਿ ਸਕਦੀ ਹੈ। ਕਲਰ ਚੈੱਕ ਕਰੀ ਚੱਲੋ, ਸਕਰੀਨਸ਼ਾਟ ਲਈ ਚੱਲੋ ਜੀ। ਇਹ ਵਾਲਾ ਜਿਹੜਾ ਕਲਰ ਆਊਗਾ ਜੀ, ਇਹ ਗੋਲਡਨ ਸਕਿਨ ਕਲਰ ਹੈ। ਕਾਫੀ ਡਿਮਾਂਡ ਰਹੀ ਹੈ ਇਹ ਵਾਲੇ ਪੀਸਾਂ ਦੀ, ਗੋਲਡਨ ਸਕਿਨ ਕਲਰ ਦੀ। ਠੀਕ ਹੈ ਜੀ, ਦੋ ਦੋ ਪੀਸ ਵੀ ਅਵੇਲੇਬਲ ਹੈ, ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਚੈੱਕ ਕਰੀ ਚੱਲੋ। ਇਹ ਵੀ ਤੁਹਾਨੂੰ ਨਜ਼ਦੀਕ ਤੋਂ ਦਿਖਾ ਦਿੰਦੇ ਆ ਸਟੱਫ। ਦੇਖੋ ਜੀ, ਸੈਲਫ ਬਣਿਆ ਹੋਇਆ ਇਹਦੇ ਵਿੱਚ, ਨਜ਼ਦੀਕ ਤੋਂ ਦੇਖੋ, ਸੈਲਫ ਬਣਿਆ ਹੋਇਆ, ਸਿਲਕ ਖਾਦੀ ਰਹਿਣ ਵਾਲੀ ਹੈ। ਇਹ ਵਾਲਾ ਚੈੱਕ ਕਰੋ ਜੀ ਕਲਰ, ਇਹ ਹੈਗਾ ਪਿਆਜੀ ਜਿਹਾ ਕਲਰ, ਲਾਈਟ ਪਿਆਜੀ ਜਿਹਾ ਕਲਰ ਰਹਿਣ ਵਾਲਾ ਜੀ। ਨਿਊ ਜੀ ਸ਼ੇਡ, ਇੰਗਲਿਸ਼ ਟੋਨ ਦੇ ਵਿੱਚ ਰਹਿਣ ਵਾਲਾ ਹੈ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ ਕਲਰ, ਇਹ ਕਲਰ ਚੈੱਕ ਕਰੋ, ਮਾਊਸ ਸ਼ੇਡ ਹੈ, ਮਾਊਸ ਸ਼ੇਡ ਦੇ ਵਿੱਚ ਰਹੂਗਾ। ਬਲੈਕ ਆ ਜੀ, ਬਲੈਕ ਪੀਸ ਰਹੂਗਾ ਖਾਦੀ ਦੇ ਵਿੱਚ। ਕੱਟ ਰਹੂਗੀ ਚਾਰ ਤੋਂ ਲੈ ਕੇ ਸਵਾ ਚਾਰ, ਸਾਢੇ ਚਾਰ। ਬੋਟਲ ਗ੍ਰੀਨ ਕਲਰ ਹੈ ਜੀ। ਸਟੱਫ ਬਹੁਤ ਫਾਈਨ ਰਹਿਣ ਵਾਲਾ, ਵਰਕ ਲਈ ਬੈਸਟ ਸਟੱਫ ਹੈ ਜੀ। ਕਾਟਨ ਲਾਈਨਿੰਗ ਯੂਜ਼ ਹੋਊਗੀ ਇਹਦੇ ਨੀਚੇ, ਕਾਟਨ ਲਾਈਨਿੰਗ ਲਗਾ ਸਕਦੇ ਹੋ। ਪਿਸਤਾ ਕਲਰ ਹੈ ਜੀ, ਕਾਟਨ ਲਾਈਨਿੰਗ ਯੂਜ਼ ਕਰ ਸਕਦੇ ਹੋ ਤੁਸੀਂ। ਇਹ ਜਿਹੜਾ ਕਰੀਮੀ ਜਿਹੇ ਸ਼ੇਡ ਦੇ ਵਿੱਚ ਹੈ, ਪਿਸਤਾ ਕਰੀਮੀ ਜਿਹਾ ਸ਼ੇਡ ਹੈ ਜੀ। ਇਹ ਵਾਲਾ ਕਲਰ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਲਾਈਟ ਸ਼ੇਡ ਦੇ ਵਿੱਚ। ਦੋ ਦੋ ਪੀਸ ਅਵੇਲੇਬਲ ਹੈ, ਪਿਆਜੀ ਜਿਹਾ ਕਲਰ ਰਹਿਣ ਵਾਲਾ ਹੈ।
ਇਹ ਸੀ ਗ੍ਰੀਨ ਕਲਰ ਹੈ, ਲਾਈਟ ਜਾਂ ਸੀ ਗ੍ਰੀਨ ਕਲਰ ਹੈ, ਲਾਈਟ ਜਾਂ ਫਰੋਜੀ ਵੀ ਕਹਿ ਸਕਦੇ ਆ। ਸਟੱਫ ਦੇਖ ਸਕਦੇ ਹੋ, ਬਹੁਤ ਫਾਈਨ ਸਟੱਫ ਹੈ। ਹੈਂਡ ਵਰਕ ਲਈ, ਥ੍ਰੈਡ ਵਰਕ ਲਈ ਬੈਸਟ ਸਟੱਫ ਹੈ। ਕਾਟਨ ਲਾਈਨਿੰਗ ਯੂਜ਼ ਹੋਊਗੀ। ਲਾਈਟ ਫਰੋਜੀ ਕਲਰ ਹੈ, ਦੋ ਦੋ ਪੀਸ ਸਾਡੇ ਕੋਲੇ ਅਵੇਲੇਬਲ ਹੈ। ਪਿਸਤਾ ਜਿਹਾ ਕਲਰ ਹੈ ਜੀ, ਇਹ ਵੀ ਬਹੁਤ ਪਿਆਰਾ ਸ਼ੇਡ ਰਹਿਣ ਵਾਲਾ ਹੈ। ਚੈੱਕ ਕਰੋ, ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਮਾਊਸ ਸ਼ੇਡ ਰਹੂਗਾ, ਪੀਚ ਸ਼ੇਡ ਰਹੂਗਾ ਜੀ, ਪੀਚ ਵਾਈਨ ਸ਼ੇਡ ਰਹੂਗਾ ਜੀ, ਵਾਈਨ ਸ਼ੇਡ, ਪੀਚ ਸ਼ੇਡ। ਠੀਕ ਹੈ ਜੀ, ਇਹਦੇ ਵਿੱਚ ਚੈੱਕ ਕਰੇ ਚਲੋ ਕਲਰ, ਬੜੇ ਪਿਆਰੇ ਜਿਹੇ ਕਲਰ ਹੈ। ਇਹ ਵਾਲਾ ਸ਼ੇਡ ਚੈੱਕ ਕਰੋ, ਵਾਈਨ ਸ਼ੇਡ ਹੈ, ਇਹ ਬਹੁਤ ਪਿਆਰਾ ਕਲਰ ਰਹਿਣ ਵਾਲਾ, ਸਿਲਕ ਖਾਦੀ ਹੈ, ਪੀਚ ਕਲਰ ਹੈ, ਰੈਸਟ ਕਲਰ ਹੈ ਜੀ ਇਹ। ਇਹ ਵੀ ਰੈਸਟ ਟੋਨ ਦੇ ਵਿੱਚ ਆਊਗਾ। ਇਹ ਔਰੰਜ ਸ਼ੇਡ ਦੇ ਵਿੱਚ ਹੈ, ਇਹ ਹੈਗਾ ਗਾਜਰੀ ਸ਼ੇਡ ਦੇ ਵਿੱਚ। ਠੀਕ ਹੈ ਜੀ, ਡਬਲ ਸ਼ੇਡਡ ਜਿਹਾ ਪੀਸ ਹੈ। ਇਹ ਵਾਲਾ ਦੇਖੋ ਜੀ, ਲਾਈਟ ਜਿਹਾ ਮਹਿੰਦੀਆ ਸ਼ੇਡ, ਬਹੁਤ ਪਿਆਰਾ ਸ਼ੇਡ ਰਹਿਣ ਵਾਲਾ ਖਾਦੀ ਦੇ ਵਿੱਚ, ਡਬਲ ਸ਼ੇਡਡ ਜਿਹਾ ਪੀਸ ਹੈ, ਦੋ ਪੀਸ ਹੈ। ਨਜ਼ਦੀਕ ਤੋਂ ਦੇਖੋ, ਬਹੁਤ ਫਾਈਨ ਸਟੱਫ ਰਹਿਣ ਵਾਲਾ ਹੈ। ਇਹ ਗਾਜਰੀ ਸ਼ੇਡ ਦੇ ਵਿੱਚ ਹੈ, ਇਹ ਮਸਟਰਡ ਸ਼ੇਡ ਦੇ ਵਿੱਚ ਹੈ ਜੀ। ਇਹ ਵਾਲਾ ਚੈੱਕ ਕਰੋ, ਰੈਸਟ ਔਰੰਜ ਰੈਸਟ ਜਿਹਾ ਸ਼ੇਡ ਹੈ ਜੀ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ, ਮਸਟਰਡ ਸ਼ੇਡ ਦੇ ਵਿੱਚ ਰਹੂਗਾ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਸੀ ਗ੍ਰੀਨ ਕਲਰ ਦੇ ਵਿੱਚ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਖਾਦੀ ਦੇ ਪੀਸ। ਇਹਨਾਂ ਪੀਸਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਇੱਕ ਇਹ ਵਾਲਾ ਪੀਸ ਰਹਿਣਗੇ। ਇਹ ਪੀਸ ਦੀ ਵੀ ਕਾਫੀ ਡਿਮਾਂਡ ਸੀ। ਇਹ ਸਾਡੇ ਕੋਲੇ ਸਾਢੇ ਤਿੰਨ ਤਿੰਨ ਮੀਟਰ ਦੇ ਦੋ ਪੀਸ ਹੈ, ਸਾਢੇ ਤਿੰਨ ਮੀਟਰ ਦਾ ਦੋ ਪੀਸ ਹੈ। ਇਹ ਤੁਹਾਨੂੰ ਪੀਸ ਪੈਣਗੇ ਜੀ ਦੋ ਸੌ ਵੀਹ ਦੇ, ਦੋ ਸੌ ਵੀਹ ਦੇ ਦੋ ਪੀਸ ਪੈਣ ਵਾਲੇ ਆ ਜੀ। ਇਹ ਵੀ ਡਬਲ ਸ਼ੇਡਡ ਦੇ ਵਿੱਚ ਪੀਸ ਹੈ ਜੀ। ਠੀਕ ਹੈ ਜੀ, ਸਾਢੇ ਤਿੰਨ ਮੀਟਰ ਦੀ ਕੱਟ ਵਾਲੇ ਪੀਸ ਰਹਿਣਗੇ, ਦੋ ਸੌ ਵੀਹ ਦੇ ਦੋ ਪੀਸ ਪੈਣ ਵਾਲੇ ਆ ਜੀ। ਇਹ ਗੋਲਡਨ ਸ਼ੇਡ ਦੇ ਵਿੱਚ ਹੈ, ਇਹ ਵੀ ਦੋ ਪੀਸ ਪੈਣ ਵਾਲੇ ਤੁਹਾਨੂੰ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਦੇਖੋ ਜੀ, ਡਬਲ ਗੋਲਡਨ ਸ਼ੇਡ ਦੇ ਵਿੱਚ ਰਹੂਗਾ। ਪ੍ਰਾਈਸ ਰਹੂਗੀ ਦੋ ਸੌ ਰੁਪਏ।
ਇਹਦੀ ਵੀ ਪ੍ਰਾਈਸ ਰਹੂਗੀ ਦੋ ਸੌ ਰੁਪਏ। ਇਹਨਾਂ ਪੀਸਾਂ ਵਿੱਚ ਤੁਹਾਨੂੰ ਜਿਹੜਾ ਵੀ ਕੋਈ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਸਕਰੀਨ ਉੱਪਰ ਤੁਹਾਨੂੰ ਮੈਂਸ਼ਨ ਨੰਬਰ ਕੀਤਾ ਗਿਆ, ਉਸ ਉੱਪਰ ਨੰਬਰ ਉਸ ਨੰਬਰ ਉੱਪਰ ਸਾਨੂੰ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਆਰਡਰ ਬੁੱਕ ਕਰੋ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਤੁਸੀਂ ਜੇਕਰ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ over bridge Budhlada over bridge cross ਕਰਕੇ ਉਹਦੀ ਲੈਫਟ ਸਾਈਡ ਆਉਣਾ ਪਊਗਾ। ਲੈਫਟ ਸਾਈਡ ਆ ਕੇ ਪਹਿਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਜਿਹੜਾ ਬੁਢਲਾਡਾ ਓਵਰ ਬ੍ਰਿਜ ਆ ਜੀ, ਉਹ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ। ਰਾਈਟ ਸਾਈਡ ਆ ਕੇ ਪਹਿਲੀ ਗਲੀ ਆਊਗੀ ਜੀ, ਪਹਿਲੀ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ। ਗਲੀ ਦੇ ਮੋੜ ਤੇ ਲਿਖਿਆ ਹੋਇਆ Waheguru Cloth House. ਠੀਕ ਹੈ ਜੀ, ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਤੁਸੀਂ ਇਹ ਵਾਲੇ ਪੀਸ ਬਾਈ ਕਰ ਸਕਦੇ ਹੋ। ਪਲੀਜ਼ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਕਿ ਜਿਹੜੀਆਂ ਮੇਰੇ ਨਾਲ ਪਹਿਲੀ ਵਾਰ ਜੁੜੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਜ਼ਰੂਰ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਐਦਾਂ ਦੇ ਸੋਹਣੇ ਸੋਹਣੇ ਪੀਸ ਸਾਡੇ ਕੋਲ ਤੁਸੀਂ ਬਾਈ ਕਰ ਸਕੋ ਜੀ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।